ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਮੰਗੀਏ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਓ ਅੱਜ ਦੇਖਦੇ ਹਾਂ ਆਪਾਂ ਕਿਊਟ ਜਿਹੀ ladybug ਦਾ tutorial ਲੈ ਕੇ ਹਾਜ਼ਰ ਹੋਈ ਹਾਂ। ਦੇਖੋ ਇਸ ਤਰ੍ਹਾਂ ਇਹ ਤੁਸੀਂ ਇਹਨੂੰ ਐਜ਼ ਏ keychain ਜਾਂ ਫਲਾਵਰਸ ਬੁੱਕੇ ਦੇ ਉੱਤੇ ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਔਰੰਜ ਔਰ ਬਲੈਕ ਕਲਰ ਲਿੱਤਾ ਤੇ ਰੈੱਡ ਔਰ ਬਲੈਕ ਵੀ ਤੁਸੀਂ ਬਣਾ ਸਕਦੇ ਹੋ। ਤੇ 2.5 mm ਦਾ ਕਰੋਸ਼ੀਆ, ਸੀਜ਼ਰ ਤੇ ਕੁਛ ਇਸ ਤਰ੍ਹਾਂ ਦੇ ਬਲੈਕ ਵਾਲੇ ਬੀਡਸ ਆਪਾਂ ਲੈਣੇ ਨੇ, ਮੋਤੀ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਮੈਜਿਕ ਰਿੰਗ ਬਣਾਉਣਾ। ਮੈਜਿਕ ਰਿੰਗ ਆਪਾਂ ਥੋੜਾ ਜਿਹਾ ਵੱਡਾ ਬਣਾਉਣਾ ਵਾ। ਤੇ ਇਸ ਤਰ੍ਹਾਂ ਇਹਦੇ ਵਿੱਚ ਜੀ ਆਪਾਂ ਲੈ ਕੇ ਧਾਗਾ ਫਸਟ ਜਿਹੜੀ ਆਪਾਂ ਚੇਨ ਕਰਨੀ ਆ, ਇੱਕ ਚੇਨ ਹੋ ਗਈ ਆ, ਦੋ ਚੇਨ ਆਪਾਂ ਹੋਰ ਕਰਨੀਆਂ ਨੇ, ਤੇ ਦੋ, ਟੋਟਲ ਤਿੰਨ ਚੇਨ ਹੋ ਗਈਆਂ ਆਪਣੀਆਂ। ਹੁਣ ਆਪਾਂ ਧਾਗੇ ਲੈ ਕੇ ਇਸ ਤਰ੍ਹਾਂ ਇੱਕ ਪੌਪ ਸਟਿਚ ਆਪਾਂ ਇੱਥੇ ਪੌਪਕੌਰਨ ਸਟਿਚ ਬਣਾਉਣਾ ਵਾ। ਦੋ ਵਾਰੀ ਧਾਗਾ ਲਿੱਤਾ, ਤਿੰਨ ਵਾਰੀ, ਚਾਰ ਵਾਰੀ ਤੇ ਪੰਜ। ਪੰਜ ਵਾਰੀ ਆਪਾਂ ਧਾਗਾ ਕਰੋਸ਼ੀਏ ਤੇ ਲੈ ਕੇ ਸਭ ਦੇ ਵਿੱਚੋਂ ਜੀ ਇਸੇ ਤਰ੍ਹਾਂ ਇੱਕ ਵਾਰੀ ਆਪਾਂ ਕੱਢ ਲੈਣਾ, ਇੱਕ ਦੀ ਚੇਨ ਕਰ ਲੈਣੀ ਆ। ਫਿਰ ਤੋਂ ਆਪਾਂ ਧਾਗਾ ਲੈ ਕੇ ਕਰੋਸ਼ੀਏ ਤੇ ਮੈਜਿਕ ਰਿੰਗ ਦੇ ਵਿੱਚੋਂ ਆਪਾਂ ਇਸ ਤਰ੍ਹਾਂ ਆਪਣੇ ਕਰੋਸ਼ੀਏ ਦੇ ਉੱਤੇ ਜਿਹੜੇ ਹੈਗੇ ਨੇ ਪੰਜ ਵਾਰੀ ਸਟਿਚ ਇਕੱਠੇ ਕਰ ਲੈਣੇ ਨੇ। ਤੇ ਹੁਣ ਸਾਰਿਆਂ ਦੇ ਵਿੱਚੋਂ ਜੇ ਆਪਾਂ ਇਸੇ ਤਰ੍ਹਾਂ ਇੱਕ ਵਾਰੀ ਕੱਢ ਲੈਣਾ, ਇੱਕ ਦੀ ਚੇਨ ਕਰਕੇ ਫਿਰ ਤੋਂ ਇਸੇ ਤਰ੍ਹਾਂ ਹੀ 1, 2, 3, 4, 5, ਪੰਜ ਵਾਰੀ ਕਰਕੇ ਸਾਰੇ ਲੂਪਸ ਦੇ ਵਿੱਚੋਂ ਆਪਾਂ ਇੱਕੋ ਵਾਰੀ ਕੱਢ ਕੇ ਇੱਕ ਦੀ ਚੇਨ ਕਰ ਲੈਣੀ ਹੈ। ਇਸੇ ਤਰ੍ਹਾਂ ਹੀ ਇਹਦੇ ਜਿਹੜੇ ਬਣਾਉਂਦੇ ਹੋਏ ਆਪਾਂ ਇਹ 10 ਸਟਿਚ ਇਹਦੇ ਤੇ ਬਣਾਉਣੇ ਨੇ। ਆਹ ਦੇਖੋ 10 ਵਾਲੇ ਆਪਾਂ ਪਫ ਸਟਿਚ ਬਣਾ ਲਏ ਨੇ ਇਹਦੇ ਤੇ 10। ਤੇ ਜਿਹੜੇ ਫਸਟ ਵਾਲੀ ਚੇਨ ਆ ਉਹਦੇ ਵਿੱਚ ਆਪਾਂ ਸਲਿੱਪ ਸਟਿਚ ਲਗਾ ਲੈਣਾ ਵਾ। ਮੈਜਿਕ ਰਿੰਗ ਵਾਲਾ ਜਿਹੜਾ ਆਪਣਾ ਧਾਗਾ ਉਹਨੂੰ ਆਪਾਂ ਖਿੱਚ ਕੇ ਪੂਰਾ ਟਾਈਟ ਕਰ ਲੈਣਾ ਵਾ। ਟਾਈਟ ਕਰਨ ਤੋਂ ਬਾਅਦ ਤੁਸੀਂ ਨਾ ਇਹਨੂੰ ਇੱਥੇ ਨੋਟ ਲਗਾ ਲਿਆ ਕਰੋ ਤਾਂ ਕਿ ਇਹ ਦੁਬਾਰਾ ਲੂਜ਼ ਨਾ ਹੋਵੇ।
ਤੇ ਇੱਥੇ ਆਪਾਂ ਹੁਣ ਇਹਦੇ ਵਿੱਚ ਹੀ ਲੈ ਕੇ ਧਾਗਾ ਇਹਨੂੰ ਕੱਟ ਕਰ ਦੇਣਾ ਵਾ ਤੇ ਇਹਦੇ ਨਾਲ ਦਾ ਹੀ ਆਪਾਂ ਸੇਮ ਇੱਕ ਹੋਰ ਰਿੰਗ ਬਣਾਉਣਾ ਵਾ। ਧਾਗੇ ਜਿਹੜੇ ਨੇ ਆਪਣੇ ਤੁਸੀਂ ਇਹ ਨੀਚੇ ਹਾਈਡ ਕਰ ਦਿਓ ਤੇ ਇੱਕ ਹੋਰ ਬਣਾ ਕੇ ਆਪਾਂ ਆਹ ਦੇਖੋ, ਇਸ ਤਰ੍ਹਾਂ ਇੱਕ ਮੈਂ ਹੋਰ ਬਣਾ ਲਿਆ ਇਹ। ਹੁਣ ਆਪਾਂ ਇਹਨੂੰ ਦੇਖਿਓ ਤੁਸੀਂ, ਜਿਹੜੀ ਇਹਨਾਂ ਦੀ ਪੁੱਠੀ ਸਾਈਡ ਆ ਉਹਨਾਂ ਨੂੰ ਦੋਨਾਂ ਨੂੰ ਅੰਦਰ ਰੱਖਦੇ ਹੋਏ ਇਸ ਤਰ੍ਹਾਂ, ਤੇ ਆਪਾਂ ਸਿੰਪਲ ਕਰੋਸ਼ੀਆ ਜਿਹੜਾ ਚੇਨ ਫਸਟ ਇੱਧਰੋਂ ਲੈ ਕੇ ਔਰ ਸੈਕਿੰਡ ਵਾਲੀ ਦੀ ਚੇਨ ਦੇ ਵਿੱਚੋਂ ਲੈ ਕੇ ਤੁਸੀਂ ਕਰੋਸ਼ੀਆ, ਸਿੰਗਲ ਕਰੋਸ਼ੀਆ ਆਪਾਂ ਇੱਥੇ ਕਰ ਲੈਣੇ ਨੇ। ਦੇਖੋ ਇਸ ਤਰ੍ਹਾਂ ਹਰ ਇੱਕ ਚੇਨ ਦੇ ਨੂੰ ਚੇਨ ਨਾਲ ਮਿਲਾਉਂਦੇ ਹੋਏ ਇਹਨੂੰ ਆਪਾਂ ਹੁਣ ਜੁਆਇਨ ਕਰ ਲੈਣਾ ਨਾਲ ਇਹਦੇ। ਦੇਖੋ, ਧਿਆਨ ਰੱਖਣਾ ਤੁਸੀਂ ਜਿਹੜੀ ਰੋਂਗ ਸਾਈਡ ਉਹ ਅੰਦਰਲੇ ਪਾਸੇ ਆਵੇ, ਦੋਨੇ ਪਾਸੇ ਸਿੱਧਾ ਹੋਵੇ। ਤੇ ਹਰ ਇੱਕ ਚੇਨ ਦੇ ਵਿੱਚੋਂ ਲੈਂਦੇ ਹੋਏ ਇਸ ਤਰ੍ਹਾਂ ਧਾਗੇ ਨੂੰ ਆਪਣਾ ਸਿੰਗਲ ਕਰੋਸ਼ੀਆ ਕਰ ਲੈਣਾ। ਤੇ ਸਾਰਾ ਆਪਾਂ ਇੱਥੇ ਤੱਕ ਬਣਾਉਂਦੇ ਆ। ਆਹ ਦੇਖੋ, ਆਪਾਂ ਇਹ ਬਣਾ ਲਿਆ ਸਾਰਾ ਇਹ। ਤੇ ਫਸਟ ਵਾਲੀ ਚੇਨ ਦੇ ਵਿੱਚ ਆਪਾਂ ਸਲਿੱਪ ਸਟਿਚ ਲਗਾ ਕੇ ਇਹਨੂੰ ਬੰਦ ਕਰ ਲੈਣਾ ਤੇ ਧਾਗਾ ਆਪਾਂ ਇੱਥੇ ਕੱਟ ਕਰ ਦੇਣਾ ਵਾ। ਤੇ ਇਸੇ ਤਰ੍ਹਾਂ ਹੀ ਜਿਹੜਾ ਧਾਗਾ ਤੁਸੀਂ ਆਪਣਾ ਇਹ ਹਾਈਡ ਕਰ ਦਿਓ। ਜੇ ਤੁਹਾਨੂੰ ਸੂਈ ਨਾਲ ਸੌਖਾ ਲੱਗਦਾ ਤਾਂ ਤੁਸੀਂ ਸੂਈ ਦੇ ਨਾਲ ਵੀ ਇਹਨੂੰ ਇਹਦੇ ਵਿੱਚ ਇਸ ਤਰ੍ਹਾਂ ਪਰੋ ਕੇ ਇਹਦੇ ਵਿੱਚ ਹੀ ਥੱਲੇ ਹਾਈਡ ਕਰ ਸਕਦੇ ਹੋ। ਤੇ ਇਸ ਤਰ੍ਹਾਂ ਹੀ ਆਪਣਾ ਰੈਡੀ ਆ। ਹੁਣ ਆਪਾਂ ਇਹਦੇ ਵਾਲਾ ਜਿਹੜਾ ਬਲੈਕ ਇਹਦਾ ਫੇਸ ਜਿਹੜਾ ਬਣਾਉਣਾ ਵਾ, ਇਹਦੇ ਲਈ ਬਲੈਕ ਕਲਰ ਦਾ ਆਪਾਂ ਧਾਗਾ ਲੈ ਲਿਆ। ਬਲੈਕ ਕਲਰ ਦਾ ਧਾਗਾ ਲੈ ਕੇ ਆਪਾਂ ਨੋਟ ਲਗਾ ਕੇ ਇਹਦੇ 'ਚ ਸਰਕਲ 'ਚ ਆਪਾਂ ਕਿਤੋਂ ਵੀ ਸ਼ੁਰੂ ਕਰ ਸਕਦੇ ਹਾਂ, ਕਿਉਂਕਿ ਸਾਰੇ ਪਾਸੇ ਇੱਕੋ ਜਿਹੇ ਹੀ ਨੇ, ਆਪਾਂ ਕੋਈ ਇੱਕ ਜਗ੍ਹਾ ਨਹੀਂ ਵੀ ਆਪਾਂ ਉੱਥੋਂ ਸ਼ੁਰੂ ਕਰਨਾ। ਤੇ ਇਹਦੇ ਵਿੱਚ ਆਪਾਂ ਚੇਨ ਦੇ ਵਿੱਚ ਉੱਪਰ ਤੇ ਇਹਦੇ ਨਾਲ ਇਸ ਤਰ੍ਹਾਂ ਜੁਆਇਨ ਕਰ ਲੈਣਾ ਵਾ। ਤੇ ਇਸ ਤਰ੍ਹਾਂ ਧਾਗਾ ਖਿੱਚ ਕੇ ਆਪਾਂ ਲੂਪ ਇੱਕ ਬਣਾ ਲੈਣਾ ਵਾ ਤੇ ਉਸੇ ਚੇਨ ਦੇ ਵਿੱਚੋਂ ਹੀ ਆਪਾਂ ਫਿਰ ਤੋਂ ਇੱਕ ਲੂਪ ਹੋਰ ਬਣਾਉਣਾ ਵਾ। ਦੋ ਲੂਪ ਆਪਣੇ ਹੋ ਗਏ ਨੇ ਇਹ।
3, 4, 4 ਲੂਪ ਹੋ ਗਏ। ਹੁਣ ਆਪਾਂ ਇਸੇ ਤਰ੍ਹਾਂ ਹੀ ਜਿਹੜੀ ਅਗਲੀ ਵਾਲੀ ਚੇਨ ਆਪਣੀ, ਉਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਫਸਟ, ਸੈਕਿੰਡ, ਥਰਡ, ਫੋਰ ਤੇ ਜਿਹੜੀ ਅਗਲੀ ਨੈਕਸਟ ਵਾਲੀ ਚੇਨ ਆ, ਉਹਦੇ ਵਿੱਚੋਂ ਹੁਣ ਆਪਾਂ ਫਿਰ ਤੋਂ 4 ਵਾਰੀ ਇਸ ਤਰ੍ਹਾਂ ਹੀ ਲੂਪ ਬਣਾ ਲੈਣੇ ਨੇ। ਕਰੋਸ਼ੀਏ ਦੇ ਉੱਤੇ ਆਪਣੇ ਇਕੱਠੇ ਕਰ ਲੈਣੇ ਨੇ ਇਹ ਸਾਰੇ, ਤੇ ਸਾਰਿਆਂ ਦੇ ਵਿੱਚੋਂ ਇੱਕੋ ਵਾਰੀ ਆਪਾਂ ਇਸ ਤਰ੍ਹਾਂ ਲੈ ਕੇ ਤੇ ਇੱਥੇ ਆਪਾਂ ਇਹਨੂੰ ਚੇਨ ਨਾਲ ਬੰਦ ਕਰ ਲੈਣਾ ਵਾ ਤੇ ਧਾਗਾ ਆਪਾਂ ਇੱਥੇ ਕੱਟ ਕਰ ਲੈਣਾ ਇਸ ਤਰ੍ਹਾਂ। ਹੁਣ ਦੇਖੋ, ਜਿਹੜਾ ਆਪਾਂ ਸਟਾਰਟਿੰਗ ਵਾਲਾ ਆਪਣਾ ਸੀਗਾ ਨਾ ਧਾਗਾ, ਇਹ ਆਪਾਂ ਲੰਬਾ ਇਸੇ ਲਈ ਰੱਖਿਆ ਸੀਗਾ, ਤੇ ਆਪਾਂ ਇਹਨੂੰ ਦੂਸਰੇ ਪਾਸੇ ਜਿਹੜਾ ਹੈਗਾ ਲੈ ਲੈਣਾ ਵਾ। ਤੇ ਆਪਾਂ ਥੋੜਾ ਬਰੀਕ ਕਰੋਸ਼ੀਆ ਯੂਜ਼ ਕਰ ਲੈਂਦੇ ਆ ਧਾਗਾ, ਜਦੋਂ ਕਿ ਆਪਾਂ ਨੂੰ ਦੂਸਰੀ ਸਾਈਡ ਤੇ ਲਿਜਾਣਾ ਸੌਖਾ ਹੋਵੇ। ਇਸ ਤਰ੍ਹਾਂ ਤੁਸੀਂ ਥੋੜਾ ਜਿਹਾ ਧਿਆਨ ਦੇ ਨਾਲ ਇਹਦੇ ਵਿੱਚ ਜੀ ਦੇਖੋ, ਇਸ ਤਰ੍ਹਾਂ ਇਹ ਧਾਗਾ ਆਪਣਾ ਦੂਸਰੀ ਸਾਈਡ ਤੇ ਆ ਗਿਆ ਇਹ। ਤੇ ਹੁਣ ਆਪਾਂ ਇਹਨਾਂ ਨੂੰ ਦੋਨਾਂ ਨੂੰ ਇਹਦੇ ਮੂਹਰੇ ਜਿਹੜੇ ਹੈਗੇ ਆ ਨੋਟ ਲਗਾ ਲੈਣੀਆਂ ਨੇ। ਦੂਸਰੀ ਸਾਈਡ ਤੇ ਵੀ ਇਸ ਤਰ੍ਹਾਂ ਹੀ ਆਪਾਂ ਨੋਟ ਲਗਾ ਲੈਣੀ ਆ। ਤੇ ਜਿਹੜਾ ਆਪਣਾ ਮੂਹਰੇ ਐਕਸਟਰਾ ਜਿਹੜਾ ਧਾਗਾ ਵਾ, ਉਹਨੂੰ ਆਪਾਂ ਕੱਟ ਕਰ ਦੇਣਾ ਵਾ। ਹੁਣ ਆਪਾਂ ਇਹਦਾ ਜਿਹੜਾ ਉੱਪਰਲੇ ਬਲੈਕ ਵਾਲਾ ਪਾਰਟ ਸਾਰਾ ਕਰਾਂਗੇ, ਸੂਈ ਦੇ ਵਿੱਚ ਆਪਾਂ ਇਸ ਤਰ੍ਹਾਂ ਲੈ ਕੇ ਧਾਗਾ, ਇਹਦੇ ਚੋਂ ਤੁਸੀਂ ਇਸ ਤਰ੍ਹਾਂ ਇਹਦਾ ਸੈਂਟਰ ਵਾਲਾ ਲੈ ਲੈਣਾ ਵਾ ਪੂਰਾ ਇਹ। ਇਸ ਤਰ੍ਹਾਂ ਹੀ। ਤੇ ਹੁਣ ਆਪਾਂ ਇਹਦੇ ਨਾਲ ਅਟੈਚ ਮੋਤੀ ਜਿਹੜੇ ਨੇ ਆਪਣੇ ਉਹ ਅਟੈਚ ਕਰਨੇ ਨੇ।
ਇਸ ਤਰ੍ਹਾਂ ਤੁਸੀਂ ਇੱਕ ਇੱਕ ਮੋਤੀ ਲੈ ਕੇ ਇਹਦੇ ਤੇ ਦੋਨੋਂ ਸਾਈਡ ਦੇ ਉੱਤੇ ਇਹਨਾਂ ਨੂੰ ਅਟੈਚ ਲਗਾ ਲੈਣਾ ਵਾ। ਇਸ ਤਰ੍ਹਾਂ ਦੂਸਰੀ ਸਾਈਡ ਤੇ ਵੀ ਤੁਸੀਂ ਇਸ ਤਰ੍ਹਾਂ ਹੀ ਤਿੰਨ ਤੇ ਮੋਤੀ ਲਗਾ ਲੈਣੇ ਨੇ। ਤੇ ਇਹ ਦੇਖੋ, ਆਪਣਾ ਬਹੁਤ ਹੀ ਪਿਆਰੀ ਜਿਹੀ ਲੇਡੀ ਬਰਡ ਬਣਾ ਕੇ ਤਿਆਰ ਆ ਇਹ। ਦੇਖਣ ਨੂੰ ਬਹੁਤ ਹੀ ਸੋਹਣੀ ਲੱਗਦੀ ਆ ਇਹ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਇਸੇ ਤਰ੍ਹਾਂ ਹੀ ਆਪਾਂ ਹੋਰ ਵਧੀਆ ਵਧੀਆ ਵੀਡੀਓਜ਼, ਟਿਊਟੋਰੀਅਲਸ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਇਸੇ ਤਰ੍ਹਾਂ ਹੀ ਕਿਸੇ ਹੋਰ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।